ਦੇਖੋ, ਅੱਜ ਅਸੀਂ ਤੀੜਾ ਜ਼ੋਨ ਦੇ ਵਿੱਚ ਸਾਡੇ ਜੋ ਕੈਂਡੀਡੇਟ ਨੇ ਖਵਾਜਾ ਖਾਨ ਜੀ, ਉਹਨਾਂ ਦੇ ਅਸੀਂ ਇੱਕ ਇਹ ਮੀਟਿੰਗ ਰੱਖੀ ਸੀ ਉਹਨਾਂ ਨੇ ਚਾਹਲ ਮਾਜਰਾ 'ਚ, ਤੇ ਅਸੀਂ ਇੱਥੇ ਆਏ ਹਾਂ। ਤੇ ਤੁਸੀਂ ਦੇਖ ਰਹੇ ਹੋ ਵੀ ਦੇਖੋ ਲੋਕਾਂ 'ਚ ਉਤਸ਼ਾਹ ਹੈ, ਜਦ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਜਿਹੜੀ ਭਾਰਤੀ ਜਨਤਾ ਪਾਰਟੀ ਫਸਟ ਟਾਈਮ ਜਿਹੜੀ ਪਿੰਡਾਂ ਦੇ ਵਿੱਚ ਆਈ ਹੈ, ਤੇ ਤੁਸੀਂ ਦੇਖਿਆ ਵੀ ਜਿੰਨੇ ਬਾਕੀ ਪਾਰਟੀਆਂ ਦੇ ਉਮੀਦਵਾਰ ਨੇ ਲਗਭਗ ਸਾਡੇ ਬਰਾਬਰ ਉਮੀਦਵਾਰ ਨੇ, ਔਰ ਲੋਕਾਂ 'ਚ ਉਤਸ਼ਾਹ ਜਿਹੜਾ ਤੁਸੀਂ ਦੇਖ ਰਹੇ, ਅਸਲ 'ਚ ਲੋਕ ਇਹ ਖਾਸ ਕਰਕੇ ਯੂਥ ਜਿਹੜਾ ਇਹ ਸਮਝ ਰੱਖਣ ਲੱਗ ਗਿਆ, ਇਹ ਸਮਝਦਾ ਵੀ ਜਿਹੜਾ ਸਾਡਾ ਫਿਊਚਰ ਹੈ ਹੁਣ ਸੇਫ ਕਿੱਥੇ ਹੈ। ਜੇ ਸਾਡਾ ਪੰਜਾਬ ਹੀ ਨਹੀਂ ਬਚੂਗਾ ਤੇ ਅਸੀਂ ਵੀ ਕਿੱਥੇ ਬਚਾਂਗੇ ਫਿਰ, ਅਸੀਂ ਵੀ ਸੇਫ ਕਿੱਥੇ ਰਹਾਂਗੇ।
ਬਿਲਕੁਲ।
ਸੋ ਅੱਜ ਨੰਬਰ ਇੱਕ ਸੂਬਾ ਜਿਹੜਾ ਅਸੀਂ ਉੱਨੀਵੇਂ ਨੰਬਰ ਤੇ ਚਲੇ ਗਏ। ਉਹ ਪਛੜੇ ਸੂਬੇ ਜਿਹਨੂੰ ਅਸੀਂ ਯੂਪੀ, ਬਿਹਾਰ ਨੂੰ, ਮੱਧ ਪ੍ਰਦੇਸ਼ ਨੂੰ ਕਹਿੰਦੇ ਹੁੰਦੇ ਸੀ ਵੀ ਉੱਥੇ ਤਾਂ ਕੁਝ ਵੀ ਨਹੀਂ ਹੈਗਾ ਜੀ, ਬਹੁਤ ਪਛੜੇ ਵੇ ਵੀ ਸੀ, ਲੇਕਿਨ ਅੱਜ ਉੱਥੇ ਡਬਲ ਇੰਜਣ ਦੀਆਂ ਸਰਕਾਰਾਂ ਬਣਨ ਕਰਕੇ ਉਹ ਸਾਰੇ ਸਾਤੋਂ ਅੱਗੇ ਆ ਗਏ ਨੇ ਤੇ ਅਸੀਂ ਅੱਜ ਉੱਨੀਵੇਂ ਨੰਬਰ ਤੇ ਚਲੇ ਗਏ। ਸੋ ਸਾਡਾ ਜਿਹੜਾ ਯੂਥ ਹੈ ਉਹ ਇਸ ਗੱਲ ਨੂੰ ਸਮਝਦਾ ਵੀ ਜੇ ਹੁਣ ਆਪਣਾ ਫਿਊਚਰ ਅਸੀਂ ਬਚਾਉਣਾ ਹੈ ਤਾਂ ਸਾਨੂੰ ਇਹ ਸੋਚ ਸਮਝ ਕੇ ਵੋਟ ਕਰਨੀ ਪੈਣੀ ਹੈ ਵੀ ਅਸੀਂ ਤਰੱਕੀ ਸਾਡਾ ਪੰਜਾਬ ਕਿੱਥੇ ਕਰੂਗਾ।
ਹੂੰ
ਅੱਜ ਦੇਖੋ ਇੰਡਸਟਰੀ, ਅੱਜ ਲਾਅ ਐਂਡ ਆਰਡਰ ਦੀ ਐਡੀ ਵੱਡੀ ਪ੍ਰੋਬਲਮ ਆ ਗਈ ਹੈ ਵੀ ਡਰਦੇ ਸਾਏ 'ਚ ਦੇਖੋ ਕੋਈ ਬਿਜ਼ਨਸਮੈਨ ਕੰਮ ਕਰਨ ਨੂੰ ਤਿਆਰ ਨਹੀਂ, ਉਹ ਸਾਰੇ ਇੰਡਸਟਰੀਆਂ ਪੁੱਟ-ਪੁੱਟ ਕੇ ਬਾਹਰ ਨੂੰ ਲਿਜਾ ਰਹੇ ਨੇ।
ਬਿਲਕੁਲ।
ਸੋ ਇਹ ਬਦਕਿਸਮਤੀ ਹੈ, ਕਿੱਥੇ ਅਸੀਂ ਪੰਜਾਬ 'ਚ ਲਿਆ ਰਹੇ ਸੀ, ਕਿੱਥੇ ਅੱਜ ਸਾਡੀ ਜੋ ਲੱਗੀ ਵੀ ਇੰਡਸਟਰੀ ਉਹ ਵੀ ਬਾਹਰ ਨੂੰ ਜਾ ਰਹੀ ਹੈ। ਅੱਜ ਭ੍ਰਿਸ਼ਟਾਚਾਰ ਦਾ ਦੇਖ ਲਓ ਹਾਲ ਕੀ ਹੋ ਗਿਆ, ਅੱਜ ਨਸ਼ੇ ਦਾ ਕੀ ਹਾਲ ਹੋ ਗਿਆ, ਬੇਰੁਜ਼ਗਾਰੀ, ਮਤਲਬ ਹਰ ਪੱਖੋਂ ਜਿਹੜਾ ਪੰਜਾਬ ਹੈ ਉਹ ਥੱਲੇ ਚਲੇ ਗਿਆ। ਸੋ ਅਸੀਂ ਅਪੀਲ ਵੀ ਕੀਤੀ ਹੈ ਲੋਕਾਂ ਨੂੰ ਵੀ ਦੇਖੋ ਇਹ ਫੈਸਲਾ ਤੁਸੀਂ ਕਰਨਾ ਹੈ।
ਹੂੰ
ਲੋਕਾਂ ਨੇ ਜਿਹੜਾ ਪਿਛਲੀ ਵਾਰੀ ਫੈਸਲਾ ਕੀਤਾ ਸੀ, ਮੈਂ ਸਮਝਦਾ ਵੀ ਉਹਦੇ 'ਚ ਲੋਕਾਂ ਦਾ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਪਿਛਲੀਆਂ ਸਰਕਾਰਾਂ ਦੇ ਵੀ ਸਾਡੀਆਂ ਕੁਝ ਗਲਤੀਆਂ ਐਸੀਆਂ ਤੇ ਵੀ ਜਿਹਦੇ ਲੋਕਾਂ ਨੂੰ ਨਹੀਂ ਮਨਜ਼ੂਰ ਸੀ। ਉਹਨਾਂ ਨੇ ਇਹ ਸੋਚ ਸਮਝ ਕੇ ਇਹ ਤਾਂ ਵੋਟ ਆਮ ਆਦਮੀ ਪਾਰਟੀ ਨੂੰ ਕੀਤੀ ਸੀ, ਕਿਉਂਕਿ ਇਹਨਾਂ ਨੇ ਨਾਅਰਾ ਦਿੱਤਾ ਸੀ ਵੀ ਅਸੀਂ ਜੋ ਪਝੱਤਰ ਸਾਲ 'ਚ ਨਹੀਂ ਹੋਇਆ ਉਹ ਅਸੀਂ ਕਰਕੇ ਦਿਖਾਵਾਂਗੇ, ਅਸੀਂ ਬਦਲਾਅ ਲਿਆਵਾਂਗੇ।
ਹੂੰ
ਮਤਲਬ ਇਦਾਂ ਦੀਆਂ ਗੱਲਾਂ ਕੀਤੀਆਂ, ਉਹ ਹਰ ਇੱਕ ਬੰਦੇ ਨੂੰ ਲੱਗੀਆਂ ਵੀ ਸ਼ਾਇਦ ਆਪਾਂ ਹੁੰਦਾ ਵੀ ਜੇ ਕੋਈ ਬੰਦਾ ਬਿਮਾਰ ਹੋਵੇ ਨਾ, ਜੇ ਕੋਈ ਸਾਰੇ ਇਲਾਜ ਮੁੱਕ ਜਾਣ, ਫਿਰ ਕਹਿੰਦੇ ਫਲਾਣਾ ਹਕੀਮ ਹੈ, ਕਹਿੰਦਾ ਚੱਲ ਯਾਰ ਉਹਦੇ ਕੋਲ ਚੱਲਦੇ, ਉਹਨੂੰ ਦੇਖ ਲੈਂਦੇ।
ਬਦਲਾਅ ਹੂੰ ਹੂੰ
ਸੋ ਉਹ ਦੇਖਦੇ ਹੋਏ ਸਾਡੇ ਜਿਹੜੇ ਲੋਕਾਂ ਨੇ ਫੈਸਲਾ ਲਿਆ ਸੀ, ਪਰ ਜੋ ਹਾਲ ਇਹ ਕਰਕੇ ਪੰਜਾਬ ਦਾ ਚੱਲੇ ਨੇ, ਮੇਰਾ ਖਿਆਲ ਵੀ ਘੱਟੋ ਘੱਟ ਵੀ ਦਸ ਤੋਂ ਪੰਦਰਾਂ ਸਾਲ ਇਹਨੂੰ ਲੀਹ ਤੇ ਆਉਣ ਨੂੰ ਲੱਗ ਜਾਣਗੇ। ਜੋ ਸਿਸਟਮ ਬਣਿਆ ਵਾ ਸੀ ਪਿਛਲੀਆਂ ਸਰਕਾਰਾਂ ਦਾ, ਉਹ ਸਾਰਾ ਤਹਿਸ ਨਹਿਸ ਹੁੰਦਾ ਜਾਂਦਾ, ਭਾਵੇਂ ਸੜਕਾਂ ਨੇ, ਭਾਵੇਂ ਸਰਕਾਰੀ ਬਿਲਡਿੰਗਾਂ ਨੇ। ਸੋ।
ਮੈਂ ਤਾਂ ਇਹੀ ਅਪੀਲ ਵੀ ਇਹੀ ਕੀਤੀ ਹੈ ਵੀ ਤੁਸੀਂ ਹੁਣ ਪਾਰਟੀਆਂ ਬਾਜ਼ੀਆਂ ਤੋਂ ਉੱਪਰ ਉੱਠ ਕੇ ਇਹ ਸੋਚ ਕੇ ਵੋਟ ਪਾਓ ਵੀ ਸਾਡੇ ਪੰਜਾਬ ਨੂੰ ਕੌਣ ਬਚਾ ਸਕਦਾ। ਸੋ ਅੱਜ ਸਾਡੇ ਨਾਲ ਦੇ ਸਟੇਟ ਭਾਵੇਂ ਹਰਿਆਣਾ ਹੈ, ਭਾਵੇਂ ਯੂਪੀ ਹੈ, ਕਿੱਥੇ ਅੱਗੇ ਲੰਘ ਗਏ ਨੇ।
ਹੂੰ
ਯੂਪੀ ਜਿਹਦੇ 'ਚ ਆਪਾਂ ਕਹਿੰਦੇ ਹੁੰਦੇ ਸੀ ਵੀ ਸ਼ਾਮ ਨੂੰ ਮਤਲਬ ਵੀ ਬੰਦੇ ਬਾਹਰ ਨਹੀਂ ਸੀ ਨਿਕਲਦੇ, ਵੀ ਪਤਾ ਨਹੀਂ ਕਿੱਥੇ ਗੋਲੀ ਚੱਲਣੀ, ਕਿੱਥੇ ਲੁੱਟ ਲੈਣਾ, ਕਿੱਥੇ ਡਾਕਾ ਪਊ। ਅੱਜ ਜਾ ਕੇ ਦੇਖ ਲਓ ਵੀ ਉੱਥੇ ਇਹ ਕਹਾਵਤ ਮਸ਼ਹੂਰ, ਉੱਥੇ ਇਹ ਕਹਾਵਤ ਬਣਦੀ ਜਾਂਦੀ ਹੈ ਵੀ ਜੋਗੀ ਦੇ ਰਾਤ ਤਾਂ ਜੇ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਵੀ ਉਹਨੂੰ ਛੱਡਦੀ ਨਾ ਯੂਪੀ 'ਚ ਕਿਸੇ ਦੀ ਜ਼ਰੂਰਤ ਨਹੀਂ ਹੈਗੀ ਉਹ ਤਾਂ ਉਤਾਰ ਲਵੇ। ਪਰ ਸਾਡਾ ਹਾਲ ਉਰੇ ਕਿਆ, ਉਰੇ ਦਿਨ ਦਿਹਾੜੇ ਘਰਾਂ 'ਚ ਡਾਕੇ ਪੈ ਰਹੇ, ਜਾਗਦਿਆਂ ਤੇ ਡਾਕੇ ਪੈ ਰਹੇ ਨੇ, ਜਾਗਦਿਆਂ ਨਾਲ ਲੁੱਟਾਂ ਖੋਹਾਂ ਤੇ ਸਾਡੀ ਧੀਆਂ ਭੈਣਾਂ ਸੋਨੇ ਦਾ ਗਹਿਣਾ ਪਾ ਕੇ ਕਿਤੇ ਸੜਕ ਤੇ ਨਹੀਂ ਤੁਰ ਸਕਦੀਆਂ, ਕਿਤੇ ਸੈਰ ਨਹੀਂ ਕਰ ਸਕਦੀਆਂ, ਕਿਤੇ ਜਾ ਨਹੀਂ ਸਕਦੀਆਂ।
ਹੂੰ
ਸੋ ਇਹ ਬਹੁਤ ਬਦਕਿਸਮਤੀ ਆ ਪੰਜਾਬ ਦੀ, ਪਰ ਲੋਕਾਂ ਨੂੰ ਹੁਣ ਇਹ ਸੋਚ ਸਮਝ ਕੇ ਜਿਹੜੇ ਫੈਸਲੇ ਕਰਨੇ ਪਏ।
ਕਈ ਲੋਕ ਇਹ ਕਹਿੰਦੇ ਨੇ ਕਿ ਹਿੰਦੂਆਂ ਦੀ ਪਾਰਟੀ ਹੈ ਬੀਜੇਪੀ, ਪਰ ਤੁਸੀਂ ਬਲਾਕ ਸੰਮਤੀ ਸਿੱਖਾਂ ਨੂੰ, ਸਿੱਖ ਚਿਹਰਿਆਂ ਨੂੰ, ਮੁਸਲਮਾਨ ਚਿਹਰੇ ਨੂੰ ਟਿਕਟਾਂ ਦਿੱਤੀਆਂ।
ਦੇਖੋ, ਇਹ ਵਿਰੋਧੀਆਂ ਦਾ ਪ੍ਰਚਾਰ ਹੈ।
ਹੂੰ
ਹੁਣ ਮੈਂ ਵੀ ਮੈਂ ਵੀ ਤਾਂ ਸਿੱਖ ਹਾਂ, ਸਾਡਾ ਕੈਂਡੀਡੇਟ ਮੁਸਲਮ ਭਾਈਚਾਰੇ ਚੋਂ ਹੈ, ਸਾਡੇ ਪ੍ਰਧਾਨ ਜੀ ਹਿੰਦੂ ਭਾਈਚਾਰੇ ਚੋਂ ਨੇ।
ਹੂੰ ਹੂੰ
ਇਹ ਕਹਿਣ ਦੀ ਗੱਲ ਹੈ, ਕੋਈ ਐਸੀਆਂ ਗੱਲਾਂ ਨਹੀਂ।
ਹੂੰ
ਸਭ ਨੂੰ ਨਾਲ ਲੈ ਕੇ ਦੇਖੋ ਦੇਸ਼ ਦੀ ਤਰੱਕੀ ਹੋਣੀ। ਅਸੀਂ ਇੱਕ ਦੇਸ਼ ਦੇ ਵਾਸੀ ਹਾਂ, ਇੱਕ ਦੇਸ਼ ਦੇ ਅਸੀਂ ਨਾਗਰਿਕ ਹਾਂ।
ਹੂੰ
ਸੋ ਐਸੀ ਕੋਈ ਗੱਲ ਨਹੀਂ ਹੈਗੀ। ਇਹ ਇੱਕ ਵਿਰੋਧੀ ਪਾਰਟੀਆਂ ਨੂੰ ਪ੍ਰਚਾਰ ਕਰਨ ਨੂੰ ਆ ਵੀ ਇਹ ਹਿੰਦੂਆਂ ਦੇ ਹੁਣ ਕਿੰਨੇ ਸਿੱਖ ਲੀਡਰ ਨੇ ਜੀ, ਤੁਸੀਂ ਉਹ ਦੇਖ ਲਓ ਵੱਡੇ ਕਿੰਨੇ ਚਿਹਰਿਆਂ 'ਚ ਕਿੰਨੇ ਸਿੱਖ ਲੀਡਰ ਨੇ।
ਹੂੰ ਹੂੰ
ਸੋ ਇਹ ਕਹਿਣ ਦੀਆਂ ਗੱਲਾਂ ਨੇ, ਬਾਕੀ ਇਹ ਤੁਹਾਡੇ ਸਾਹਮਣੇ ਹੈ ਜੀ ਵੀ ਮੁਸਲਮ ਭਾਈਚਾਰੇ 'ਚੋਂ ਬੀਜੇਪੀ ਨੇ ਟਿਕਟ ਦੇ ਕੇ ਇਹਨਾਂ ਨੂੰ ਖੜਾ ਕੀਤਾ।
ਹੂੰ
ਸੋ ਇਹ ਗਲਤ ਪ੍ਰਚਾਰ।
ਅੱਛਾ, ਕਾਂਗਰਸ ਦੇ ਨਵਜੋਤ ਕੌਰ ਸਿੱਧੂ ਇਹ ਕਹਿ ਰਹੇ ਨੇ ਕਿ ਪੰਜ ਸੌ ਕਰੋੜ ਰੁਪਏ ਦੀ ਟੇਚੀ ਦੇ ਕੇ ਮੁੱਖ ਮੰਤਰੀ ਬਣਦਾ ਹੈ, ਤੇ ਤੁਸੀਂ ਬੂਟਾ ਖਾਨ ਮੁਹੰਮਦ ਤੇ ਦੂਜੇ ਪਾਸੇ ਹੋਰ ਜਿੰਨੇ ਕੈਂਡੀਡੇਟ ਨੇ, ਘੱਟੋ ਘੱਟ ਪੰਜ ਪੰਜ ਲੱਖ ਦਾ ਲਿਆ ਹੋਣਾ ਤੁਸੀਂ ਵੀ।
<laughs>
ਇੰਨੇ ਮੈਂ ਕਿਹਾ ਬਣਦਾ ਤੇ ਜੀ ਜ਼ਿਆਦਾ ਜ਼ਿਆਦਾ।
ਇਹ ਇਲਾਕਾ ਅਮੀਰ ਹੈ, ਤੁਸੀਂ ਥੱਲੇ ਕਹਿ ਰਹੇ ਆ ਪੰਜ ਲੱਖ।
ਅੱਛਾ ਜੀ।
ਸੋ ਗੱਲ ਇਹ ਹੈ, ਦੇਖੋ ਇਹ ਕਲਚਰ ਕਾਂਗਰਸ ਦਾ, ਬੀਜੇਪੀ ਦਾ ਨਹੀਂ ਹੈਗਾ।
ਹੂੰ ਹੂੰ
ਬੀਜੇਪੀ ਦੇ ਤਾਂ ਤੁਸੀਂ, ਮੈਂ ਹੁਣ ਜੁਆਇਨ ਕੀਤੀ ਸੀ ਪਾਰਟੀ, ਮੈਂ ਅੰਦਰ ਵੜ ਕੇ ਦੇਖਿਆ ਬਿਲਕੁਲ ਦੇਸ਼, ਮੈਂ ਇਹ ਨਹੀਂ ਕਹਿੰਦਾ ਵੀ ਹੰਡਰਡ ਪਰਸੈਂਟ ਲੋਕ, ਪਰ ਮੈਕਸੀਮਮ ਤੋਂ ਮੈਕਸੀਮਮ ਲੋਕ ਜਿਹੜੇ ਦੇਸ਼ ਸੇਵਾ ਕਰਕੇ ਉਹ ਆ ਵੀ ਅਸੀਂ ਆਪਣੇ ਜਿਹੜੀ ਸਾਡੀ ਡਿਊਟੀ ਲੱਗੀ ਹੈ ਉਹਨੂੰ ਸੇਵਾ ਭਾਵਨਾ ਨਾਲ ਲੈ ਕੇ ਕਰ ਰਹੇ ਹਾਂ।
ਹੂੰ ਹੂੰ
ਹੁਣ ਤੁਸੀਂ ਦੱਸੋ ਕਰਪਸ਼ਨ ਦਾ ਆਪਣੇ ਪੰਜਾਬ ਦਾ ਹਾਲ ਦੇਖ ਲਓ, ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਆ ਉੱਥੇ ਦੇਖ ਲਓ, ਭਾਵੇਂ ਹਰਿਆਣਾ, ਭਾਵੇਂ ਯੂਪੀ, ਭਾਵੇਂ ਸੈਂਟਰ।
ਹੂੰ ਹੂੰ
ਜਦ ਅੱਗੇ ਆਉਂਦਾ ਹੁੰਦਾ ਸੀ ਕਾਂਗਰਸ ਰਾਜ ਵੇਲੇ ਨਾ ਵੀ ਇੱਕ ਲੱਖ ਕਰੋੜ ਦਾ ਘਪਲਾ, ਦੋ ਲੱਖ ਟੈਲੀਕਾਮ ਦਾ ਘਪਲਾ, ਦੋ ਲੱਖ ਕਰੋੜ ਦਾ।
ਹੂੰ
ਸੋ ਇੱਥੇ ਦਿਖਾ ਦਿਓ ਵੀ ਅੱਜ ਹੁਣ ਦਸ ਸਾਲ, ਗਿਆਰ੍ਹਵਾਂ ਸਾਲ, ਗਿਆਰਾਂ ਸਾਲ ਤੋਂ ਬਾਰ੍ਹਵਾਂ ਲੱਗ ਗਿਆ, ਕੋਈ ਹੋਈ ਕਰਪਸ਼ਨ? ਸੋ ਬੀਜੇਪੀ ਪਾਰਟੀ ਬਿਲਕੁਲ ਕਰਪਸ਼ਨ ਨੂੰ ਬਰਦਾਸ਼ਤ ਨਹੀਂ ਕਰਦੀ, ਨਾ ਕਰਪਟ ਬੰਦਿਆਂ ਨੂੰ ਕਰਦੀ। ਜੇ ਉਹਦਾ ਕੋਈ ਬੰਦਾ ਆਇਆ ਤਾਂ ਚੱਕ ਕੇ ਬਾਹਰ ਕਰ ਦਿੰਦੇ ਨੇ। ਸੋ ਬਿਲਕੁਲ ਇਸ ਗੱਲ ਤੋਂ ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਜੋ ਅੱਜ ਇਹ ਹਾਲ ਹੋਇਆ ਵਾ ਵੀ ਕਰਪਸ਼ਨ ਲੈਣ ਵਾਲਾ ਇਹ ਕਹਿੰਦਾ ਵੀ ਦੇਣੇ ਇੰਨੇ ਪੈਸੇ ਲੈਣੇ ਨੇ, ਦੇਣੇ ਦੇ ਦੇ, ਨਹੀਂ ਤੇ ਜਿਹਨੂੰ ਸ਼ਿਕਾਇਤ ਕਰਨੀ ਕਰ ਲੈ। ਸੋ ਇਹ ਚੀਜ਼ਾਂ ਨਹੀਂ ਹੋਣਗੀਆਂ। ਬੀਜੇਪੀ ਦੇ ਰਾਜ 'ਚ ਨਾ ਨਸ਼ੇ ਵਾਲਾ ਜੋ ਹਾਲ ਹੋਇਆ ਵਾ, ਨਾ ਇਹ ਗੈਂਗਸਟਰਵਾਦ ਦਾ ਜੋ ਹਾਲ ਹੋਇਆ ਵਾ ਤੇ ਨਾ ਹੀ ਕਰਪਸ਼ਨ ਵਾਲਾ। ਇੱਥੇ ਜੇ ਸ਼ਾਂਤੀ ਹੋਊਗੀ, ਇੱਥੇ ਸਟੇਟ ਤਰੱਕੀ ਕਰੂਗਾ, ਇੰਡਸਟਰੀ ਆਊਗੀ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ। ਸੋ ਬੀਜੇਪੀ ਦੇ ਸ਼ਾਸਨ ਤੁਸੀਂ ਦੇਖ ਹੀ ਰਹੇ ਆ, ਤਾਂ ਆਪਣੇ ਨਾਲ ਗੁਆਂਢੀ ਨੇ ਜੀ, ਆਪਣਾ ਹਰਿਆਣਾ ਦੇਖ ਲਓ, ਯੂਪੀ ਦੇਖ ਲਓ, ਚਲੋ ਦੂਰ ਨਾ ਜਾਈਏ, ਦੋ ਸਟੇਟਾਂ ਸਾਡੇ ਨਾਲ ਹੀ ਨੇ ਜੀ। ਸੋ ਬੀਜੇਪੀ ਦੇ ਰਾਜ ਤਰੱਕੀ ਕਰ ਰਹੇ ਆ ਔਰ ਕੋਈ ਕਰਪਸ਼ਨ ਦਾ ਰੌਲਾ ਨਹੀਂ।
ਠੀਕ ਹੈ, ਬਹੁਤ ਧੰਨਵਾਦ। ਖਾਨ ਸਾਹਿਬ, ਅ, ਕਿਵੇਂ ਦੇਖਦੇ ਹੋ ਕਿ ਭਾਈਚਾਰੇ ਦੇ ਵਿੱਚ ਤੁਹਾਨੂੰ ਟਿਕਟ ਦਿੱਤੀ ਹੈ, ਨਹੀਂ ਤਾਂ ਕਹਿੰਦੇ ਹਿੰਦੂਆਂ ਦੀ ਪਾਰਟੀ ਹੈ ਬੀਜੇਪੀ, ਮੁਸਲਮਾਨਾਂ ਨੂੰ ਤਾਂ ਦੇਖਣਾ ਨਹੀਂ ਮੰਨਦੀ ਇਹ।
ਤੇ ਜੀ ਸਾਡੇ ਬਜ਼ੁਰਗਾਂ ਤੋਂ ਲੈ ਕੇ ਸੱਤਰ ਪਝੱਤਰ ਸਾਲ ਹੋ ਗਏ, ਬੜੀ ਧੂੜ ਫੱਕੀ ਆ ਅਸੀਂ ਕਾਂਗਰਸ ਦੇ, ਮਤਲਬ ਬਣੇ ਵੇ ਤੇ ਨਾ ਅਸੀਂ ਕਿ ਵੀ ਸਾਡੀ ਮਾਂ ਪਾਰਟੀ ਹੈ ਕਾਂਗਰਸ।
ਹੂੰ ਖਾਸਮ ਖਾਸ ਸੀ ਤੁਸੀਂ?
ਬਿਲਕੁਲ ਖਾਸਮ ਖਾਸ ਜੀ।
ਹੂੰ।
ਕ- ਮਤਲਬ ਕਾਂਗਰਸ ਦਾ ਜਿਹੜਾ ਹੈ ਨਾ ਚਾਰ ਚਾਰ
ਚੱਲੇ, ਸਾਡੀ ਚਾਰ ਵਜੇ ਮੀਟਿੰਗ ਆ, ਕਰ ਦੋ ਬਾਈ। ਚੰਗਾ ਜੀ, ਫਤਿਹ ਜੀ।
ਹੂੰ
ਕਾਂਗਰਸ ਨੇ
ਚੰਗਾ, ਮੈਨੂੰ ਇਜਾਜ਼ਤ ਹੈ ਜੀ।
ਸਾਨੂੰ ਕਦੇ ਝੱਲਿਆ ਤਾਂ ਹੈ ਨਹੀਂ।
ਹੂੰ
ਜਾਂ ਅੱਜ ਦੀ ਜਿਹੜੀ ਗੱਲ ਹੈ ਲਾ ਲਓ ਤੁਸੀਂ, ਸਾਡੇ ਪਿੰਡ ਦੀ ਲਾ ਲਓ, ਚਾਚਾ ਜੀ ਖੜੇ, ਸਰਪੰਚ ਸਾਹਿਬ ਨੇੜੇ ਆ ਜਾਓ, ਇਹ ਸਰਪੰਚ ਸਾਹਿਬ ਇਕਬਾਲ ਜੀ ਖੜੇ ਆ।
ਹੂੰ।
ਸਾਡੇ ਪਿੰਡ ਨੂੰ ਪਝੱਤਰ ਸਾਲ ਚ ਤਾਂ ਕਦੇ ਸੰਮਤੀ ਦੀ ਟਿਕਟ ਕਿਸੇ ਪਾਰਟੀ ਨੇ ਨਹੀਂ ਦੇਈ ਜੀ।
ਹੂੰ
ਅੱਜ ਜੇ ਮਿਹਰਬਾਨੀ ਹੋਈ ਹੈ ਗਿੱਲ ਸਾਹਿਬ ਦੀ ਤੇ ਤਾਂ ਅਸੀਂ ਜਿਹੜਾ ਬਲਾਕ ਸੰਮਤੀ ਦਾ ਇਲੈਕਸ਼ਨ ਲੜਨ ਲੱਗੇ ਹਾਂ। ਬਾਕੀ ਅ, ਅਸੀਂ ਤਾਂ ਹੁਣ ਤੱਕ ਸਾਡੇ ਬਜ਼ੁਰਗਾਂ ਤੋਂ ਲੈ ਕੇ
ਹੂੰ
ਅ, ਮਤਲਬ ਉਹ ਦਰੀਆਂ ਦੁਰੀਆਂ ਵਿਛਾਉਂਦੇ ਰਹੇ, ਅ, ਲੀਡਰਾਂ ਦੀ ਧੂੜ ਫੱਕੀ ਬਹੁਤ, ਤੇ ਬੀਜੇਪੀ ਵਾਸਤੇ ਤਾਂ ਹਲੇ ਅਸੀਂ ਕੁਛ ਨਹੀਂ ਕਰਿਆ। ਮੈਂ ਦੋ ਹਜ਼ਾਰ ਤੇਈ ਚ ਮਾਰਚ 'ਚ ਜੁਆਇਨ ਕਰੀ ਦੀ ਆਪਾਂ ਨੇ, ਤੁਸੀਂ ਜਦੋਂ ਚਲਾਈ ਦੀ ਖਬਰ, ਤੁਸੀਂ ਕਹਿ ਰਹੇ ਤੇ ਕਿ ਕੋਈ ਬੀਜੇਪੀ ਦਾ ਲੀਡਰ ਤੇਰੇ ਸੰਪਰਕ 'ਚ ਹੈ ਕਿ ਤੂੰ ਕਾਂਗਰਸ ਪਾਰਟੀ ਛੱਡ ਕੇ ਜਾ ਰਿਹਾ।
ਹੂੰ ਹੂੰ। ਹੂੰ ਹੂੰ
ਮੈਂ ਕਿਹਾ ਜੀ ਮੈਂ ਤਾਂ ਕਿਸੇ ਨੂੰ ਨਹੀਂ ਜਾਣਦਾ। ਬੀਜੇਪੀ ਦੇ ਜਿਹੜੇ ਹਲਕਾ ਇੰਚਾਰਜ ਤੇ ਉਹਨਾਂ ਦੇ ਖੁਦ ਮੈਨੂੰ ਫੋਨ ਆਉਣ ਲੱਗ ਗਏ, ਕਹਿੰਦੇ ਜੀ ਮਿਲਣਾ। ਮੈਂ ਕਿਹਾ ਜੀ welcome ਹੈ, ਆ ਜਾਓ। ਤੇ ਉਹਨਾਂ ਨੇ ਲਿਜਾ ਕੇ ਅ, ਜਿਹੜਾ ਬੀਜੇਪੀ ਦਾ ਮਤਲਬ ਉੱਥੇ ਸੈਂਤੀ ਸੈਕਟਰ ਪੰਜਾਬ ਦਾ ਹੈੱਡ ਆਫਿਸ ਹੈ, ਉੱਥੇ ਜਾ ਕੇ ਜੁਆਇਨਿੰਗ ਕਰਾਈ।
ਹੂੰ ਹੂੰ
ਤੇ ਇਸ ਵਾਰੀ ਜਿੱਦਾਂ ਹੁਣ ਤੁਸੀਂ ਗਿੱਲ ਸਾਹਿਬ ਨੂੰ ਸਵਾਲ ਕਰਦੇ ਕਿ ਕਿੰਨੇ ਪੈਸੇ ਲਏ ਹੈ, ਟਿਕਟਾਂ ਵਿਕਦੀਆਂ, ਤੇ ਸਾਨੂੰ ਮੈਨੂੰ ਤਾਂ ਖੁਦ ਵੀ ਨਹੀਂ ਪਤਾ ਤਾ ਜੀ ਕਿ ਮੇਰੀ ਟਿਕਟ ਮੈਨੂੰ ਮਿਲਣੀ ਹੈ।
ਹੂੰ।
ਚਾਚਾ ਜੀ ਨਾਲ ਵੀ ਮੇਰੀ ਰਾਤ ਗੱਲ ਹੋ ਰਹੀ ਸੀ, ਕਹਿੰਦੇ ਕਿੰਨੇ ਦਿਨ ਹੋ ਗਏ ਗੱਲ ਹੋਈ ਨੂੰ? ਮੈਂ ਕਿਹਾ ਜੀ ਇੱਕ ਦੋ ਦਿਨ ਪਹਿਲੇ ਆਪਾਂ ਨੂੰ ਤਾਂ ਪਤਾ ਲੱਗਿਆ, ਸਾਡੀ ਤਿਆਰੀ ਲੇਟ ਹੈ।
ਹੂੰ
ਤੁਸੀਂ ਦੇਖਿਆ ਹੋਣਾ ਹਲੇ ਤੱਕ ਸਾਡੀਆਂ ਕਿਤੇ ਪਿੰਡਾਂ 'ਚ ਫਲੈਕਸਾਂ ਨਹੀਂ ਲੱਗੀਆਂ, ਪੋਸਟਰ ਤੱਕ ਨਹੀਂ ਪਹੁੰਚੇ, ਕਿਉਂਕਿ ਐਟ ਏ ਟਾਈਮ ਹੋਇਆ ਕੰਮ। ਤੇ ਮੈਂ ਤਾਂ ਧੰਨਵਾਦ ਕਰਦਾ ਏ ਗਿੱਲ ਸਾਹਿਬ ਦਾ ਤੇ ਇਹਨਾਂ ਦੀ ਸੀਨੀਅਰ ਜਿੰਨੀ ਵੀ ਲੀਡਰਸ਼ਿਪ ਹੈ ਬੀਜੇਪੀ ਦੀ, ਕਿ ਸਾਨੂੰ ਇਹਨਾਂ ਨੇ ਸਾਡੇ ਪਿੰਡ ਨੂੰ ਤਾਂ ਬੜੀ ਖੁਸ਼ੀ ਹੈ। ਰਾਤ ਜਦੋਂ ਅਸੀਂ ਪਿੰਡ 'ਚ ਗੇੜਾ ਮਾਰਨ ਗਏ ਨਾ, ਅੱਸੀ ਪਰਸੈਂਟ ਲੋਕ ਸੁੱਤੇ ਉੱਠ ਕੇ ਵੀ ਸਾਡੇ ਨਾਲ ਤੁਰ ਪਏ। ਉਹਨਾਂ ਨੂੰ ਖੁਸ਼ੀ ਇਹ ਹੈ ਕਿ ਸਾਡੇ ਪਿੰਡ ਨੂੰ ਕਿਸੇ ਨੇ ਯਾਦ ਤਾਂ ਕਰਿਆ, ਪੁੱਛਿਆ ਤਾਂ ਹੈ ਕਿ ਟਿਕਟ ਦੇਣੀ ਤਾਂ ਬੜੀ ਗੱਲ ਹੁੰਦੀ ਹੈ। ਸੰਮਤੀ ਦੇ ਸੱਤ ਪਿੰਡ ਹੈ ਸਾਡੇ ਨਾਲ, ਤੀੜਾ, ਤੋਗਾ, ਧਨੌੜਾ, ਮਸਤਗੜ੍ਹ, ਪਾਂਸੇ, ਸੰਗਾਲਾ, ਸਾਰੇ ਲੋਕ ਸਹਿਯੋਗ ਕਰ ਰਹੇ ਹੈ। ਤੇ ਮੈਂ ਤਾਂ ਬਹੁਤ ਧੰਨਵਾਦ ਕਰਦਾ ਹਾਂ ਗਿੱਲ ਸਾਹਿਬ ਦਾ।
ਪਰ ਤੁਸੀਂ ਕਹਿ ਰਹੇ ਕਾਂਗਰਸ ਨੇ ਦਿੱਤਾ ਕੁਛ ਨਹੀਂ, ਕੈਪਟਨ ਅਮਰਿੰਦਰ ਸਿੰਘ ਨੇ ਮੇਰੇ ਖਿਆਲ ਗੋਦ ਵੀ ਲਿਆ ਸੀ ਤੁਹਾਡਾ ਪਿੰਡ ਤਾਂ।
ਤੇ ਸਾਰੇ ਤੇ ਪਤਾ ਨਹੀਂ ਜੀ, ਹੁਣ ਗੱਲਾਂ ਬਾਤਾਂ ਹੁੰਦੀਆਂ, ਗੋਦ ਲਿਆ ਹੋਊਗਾ ਜਾਂ ਫਿਰ ਉਹ ਗੋਦ ਚੋਂ ਗਿਰ ਗਿਆ ਹੋਊਗਾ, ਉਛਲ ਗਿਆ ਹੋਊਗਾ ਕਿਤੇ।
ਹੂੰ
ਉਹ ਤਾਂ ਉਹਨਾਂ ਦਾ ਆਪਣਾ ਕੋਈ ਇੱਥੇ ਪ੍ਰੋਗਰਾਮ ਤਾ ਪਾਰਟੀ ਦਾ, ਜਦੋਂ ਕੈਪਟਨ ਸਾਹਿਬ ਇੱਥੇ ਆਏ ਤੇ ਅਸੀਂ ਆਪਣੇ ਪਿੰਡ ਵੱਲੋਂ ਉਹਨਾਂ ਨੂੰ ਪੂਰਾ ਇੱਕ ਲਿਖ ਕੇ ਪਲੰਦਾ ਭੇਜਿਆ ਤਾਂ ਕਿ ਇੱਥੇ ਸਾਡਾ ਜਿਹੜਾ ਨਾ ਪਿੰਡ ਦੀਆਂ ਜੋ ਜੋ ਵੀ ਕਮੀਆਂ ਪੇਸ਼ੀਆਂ ਤੀਆਂ, ਇਹ ਸਰਪੰਚ ਸਾਹਿਬ ਇਕਬਾਲ ਸਿੰਘ ਜੀ, ਇਹਨਾਂ ਦੇ ਘਰ ਵੀ ਅਸੀਂ ਬੈਠੇ ਤੇ ਕੈਪਟਨ ਸਾਹਿਬ ਨੂੰ ਲੈ ਕੇ ਲਿਖਤੀ ਵੀ ਦਿਆ ਤਾ ਉਹਨਾਂ ਨੂੰ, ਪਰ ਉਹ ਕੰਮ ਤਾਂ ਕੋਈ ਹੋਇਆ ਨਹੀਂ ਜੀ।
ਹੂੰ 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 ਠੀਕ ਹੈ। ਤੇ ਕੀ ਕਹਿੰਦੇ ਭਾਈ ਸਾਹਿਬ ਕਿ ਹੈ ਬੀਜੇਪੀ ਦਾ ਕੋਈ ਤਾਂ ਬੋਲਬਾਲਾ ਪਿੰਡਾਂ 'ਚ? ਕਿਉਂਕਿ ਪਿੰਡਾਂ 'ਚ ਬਹੁਤ ਘੱਟ ਲੋਕ ਕਹਿੰਦੇ ਨੇ ਕਿ ਬੀਜੇਪੀ ਨੂੰ ਐਕਸੈਪਟ ਕਰ ਰਹੇ ਨੇ। ਇਹ ਸੱਚ ਗੱਲ ਹੈ ਜਾਂ ਫਿਰ ਕਿਤੇ ਨਾ ਕਿਤੇ ਲੋਕ ਬਦਲਾਅ ਚਾਹੁੰਦੇ ਨੇ?
ਦੇਖੋ, ਇਸ ਤਰ੍ਹਾਂ ਹੈ ਕਿ ਓਪੋਜੀਸ਼ਨ ਪਾਰਟੀਆਂ ਨੇ ਹਮੇਸ਼ਾ ਪ੍ਰਚਾਰ ਕਰਨਾ ਹੀ ਕਰਨਾ ਹੈ ਕਿ ਮਾਹੌਲ ਬਣਾਉਣਾ ਉਹਨਾਂ ਨੇ, ਲੇਕਿਨ ਜਿਹੜੇ ਅੱਜ ਦੀ ਯੂਥ ਹੈਗਾ, ਨਈ ਜਨਰੇਸ਼ਨ ਹੈਗੀ ਹੈ, ਉਹ ਹੁਣ ਗੱਲਾਂ ਵਿੱਚ ਆਉਣ ਵਾਲੀ ਹੈ ਨਹੀਂ।
ਹੂੰ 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 ਹਾਂਜੀ ਹਾਂਜੀ
ਉਹਨਾਂ ਨੂੰ ਸਾਰਾ ਪਤਾ ਚੱਲ ਰਿਹਾ ਹੈਗਾ ਕਿ ਪ੍ਰਚਾਰ ਕਰਨਾ ਔਰ ਬਾਕੀ ਦੇਸ਼ ਬਾਰੇ ਸੋਚਣਾ, ਦੋਨਾਂ ਦੇ ਵਿੱਚ ਬਹੁਤ ਫਰਕ ਹੈ।
ਹੂੰ ਹੂੰ
ਹੁਣ ਪਿੱਛੇ ਆਪਾਂ ਪ੍ਰਚਾਰ ਕਰਨ ਵਾਲੀ ਪਾਰਟੀ ਨੂੰ ਲੈ ਕੇ ਆਏ ਸੀਗੇ, ਜਿਹੜੀ ਸ- ਪੰਜਾਬ ਦਾ ਸਭ ਤੋਂ ਜ਼ਿਆਦਾ ਪੈਸਾ ਸਿਰਫ ਪ੍ਰਚਾਰ ਤੇ ਹੀ ਖਰਚ ਕਰਦੀ ਹੈ।
ਹੂੰ ਹੂੰ ਹੂੰ
ਉਹੀ ਪੈਸਾ ਅਗਰ ਉਹਨਾਂ ਨੇ ਡਿਵੈਲਪਮੈਂਟ ਤੇ ਖਰਚ ਕੀਤਾ ਹੁੰਦਾ, ਸ਼ਾਇਦ ਪੰਜਾਬ ਦੀ ਕੋਈ ਤਰੱਕੀ ਕਰਦੇ।
ਹੂੰ
ਤਾਂ ਹੁਣ ਯੂਥ ਸਮਝਣ ਲੱਗ ਗਿਆ ਕਿ ਪ੍ਰਚਾਰ ਕਰਨ ਵਾਲੀ ਪਾਰਟੀਆਂ ਨਹੀਂ, ਜਿਹੜੀ ਤਰੱਕੀ ਕਰਦੀ ਉਹ ਪਾਰਟੀ ਲੈ ਕੇ ਆਈ ਹੈ।
ਸਰਪੰਚ ਸਾਹਿਬ, ਪਹਿਲੀ ਵਾਰ ਮਿਲੀ ਟਿਕਟ ਕਹਿੰਦੇ ਤੁਹਾਨੂੰ ਇੱਥੇ ਪਿੰਡ 'ਚ, ਆਸ ਊਸ ਲੱਗਦੀ ਜਿੱਤਣ ਦੀ ਕਿ ਨਹੀਂ?
ਮੈਂ हाँ जी, पहली बार ਮਿਲੀ, ਹਾਂ। ਹਾਂ, ਜਿੱਤੂਗੇ, ਆਸ ਤਾਂ ਹੈ ਜਿੱਤੂਗੇ।
ਕਿਹੋ ਜਿਹਾ ਬੋਲਬਾਲਾ ਭਾਰਤੀ ਜਨਤਾ ਪਾਰਟੀ ਦਾ?
ਨਾ, ਠੀਕ ਹੈ, ਠੀਕ ਹੈ।
ਠੀਕ ਹੈ, ਕਰੂਗਾ ਕੰਮ ਬੂਟਾ ਖਾਨ?
ਹਾਂ, ਠੀਕ। ਹਾਂ, ਕੰਮ ਕਰੂਗਾ।
ਖੁਸ਼ ਹੈ ਸਾਰੇ ਇਲਾਕੇ ਦੇ?
ਹਾਂ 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 ਜੀ, ਕੰਮ ਕਰੂਗਾ।
ਠੀਕ ਹੈ।